ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਤੁਸੀਂ ਆਏ ਹੋ ਅੰਮ੍ਰਿਤਸਰ ਸੁਨੀਲ ਕੁਮਾਰ ਐਂਡ ਸੰਸ ਤੇ। ਮੈਂ ਤੁਹਾਡਾ ਆਪਣਾ ਰਾਹੁਲ ਮਹਾਜਨ ਆਪਣੀ ਭੈਣਾਂ ਵਾਸਤੇ ਲੈ ਕੇ ਆਇਆ ਲਾਵਾਂ ਫੇਰੇ ਸਪੈਸ਼ਲ। ਅੱਜ ਦੀ ਵੀਡੀਓ ਬੜੀ ਸ਼ਾਨਦਾਰ ਹੋਣ ਜਾ ਰਹੀ ਹੈ। ਅੱਜ ਦੀ ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ। ਮੈਂ ਆਪਣੀ ਭੈਣ ਨੂੰ ਇਹੀ ਰਿਕੁਐਸਟ ਕਰਾਂਗਾ। ਅੱਜ ਦੀ ਵੀਡੀਓ ਵਿੱਚ ਲਾਵਾਂ ਫੇਰੇ ਸਪੈਸ਼ਲ ਸਾਰੇ ਵਿਆਹ ਵਾਲੇ ਸੂਟ ਦਿਖਾਵਾਂਗੇ, ਹੈਵੀ ਸੂਟ। ਰਿਟੇਲ ਦੇ ਵਿੱਚ 12,000 ਰੁਪਏ, 13,000 ਰੁਪਏ ਹੁੰਦਾ ਹੈਗਾ ਵੀਰੇ। ਸਾਰਾ ਹੈਂਡਵਰਕ ਕੰਮ ਕੀਤਾ ਹੈ ਲਖਨਊ ਦਾ। 13,000, 15,000 ਸੂਟ ਹੁੰਦੇ ਹੁੰਦੇ ਤੁਹਾਡੇ ਤਰਨ ਤਾਰਨ, ਤੁਹਾਡੇ ਗੁਰਦਾਸਪੁਰ, ਤੁਹਾਡੇ ਧਾਰੀਵਾਲ। ਭਾਈ ਚੈੱਕ ਕਰੀ, ਹੈਂਡਵਰਕ ਸਾਰਾ ਕੰਮ ਕੀਤਾ ਹੈਗਾ, ਬਹੁਤ ਹੀ ਖੂਬਸੂਰਤ ਨਲਕੀ ਦਾ ਕੰਮ ਕੀਤਾ ਹੈਗਾ। ਰਨਿੰਗ 5 ਮੀਟਰ, ਨਾਲ ਸਲਵਾਰ ਤੇ ਕਢਾਈ, ਨਾਲ ਬਾਹਾਂ ਤੇ ਐਮਬ੍ਰੋਇਡਰੀ ਹੋਏਗੀ, ਬਹੁਤ ਹੀ ਸ਼ਾਨਦਾਰ। ਤੇ ਦੁਪੱਟਾ ਹੋਏਗਾ 2.5 ਮੀਟਰ ਦੁਪੱਟਾ, ਫੁੱਲ ਪਿਓਰ ਚਨੌਨ ਦਾ। Red colour special, maroon colour special. 2.5 metre ਕਵਾਂਗੇ, 2.5 ਮੀਟਰ ਹੋਏਗਾ। ਮੇਰੀ ਹਾਈਟ ਸਪੋਜ਼ ਕਰੋ, ਦੁਪੱਟੇ ਚੌੜਾਈ ਸਪੋਜ਼ ਕਰੋ। ਬਹੁਤ ਹੀ ਖੂਬਸੂਰਤ ਆਰਟੀਕਲ ਜੇ। ਲਾਵਾ ਫੇਰ ਸਪੈਸ਼ਲ, ਰੈੱਡ ਕਲਰ ਆਏਗਾ ਸਪੈਸ਼ਲ, ਮਰੂਨ ਰੰਗ ਆਏਗਾ ਸਪੈਸ਼ਲ। ਰਿਟੇਲ ਦੇ ਵਿੱਚ 15,000 ਰੁਪਏ ਹੁੰਦਾ ਹੋਏਗਾ, ਮਾਤਰ ਤੁਹਾਨੂੰ ਹੋਲਸੇਲ ਰੇਟ 5000 ਰੁਪਏ ਦੀ ਰੇਂਜ ਦੇ ਵਿੱਚ। ਸੇਲ ਸੇਲ ਸੇਲ। 15,000 ਦਾ ਸੂਟ ਇਹ, 15,000 ਦਾ ਸੂਟ ਹੋਲਸੇਲ ਸੇਲ ਤੇ ਸਿਰਫ ਸਿਰਫ 5000 ਦੀ ਰੇਂਜ 'ਚ। ਭਾਈ 2 ਮਿੰਟ ਵੱਧ ਲਾਇਓ, ਵੀਡੀਓ ਬਹੁਤ ਸ਼ਾਨਦਾਰ ਬਣੇਗੀ। ਸਾਰਾ ਹੈਂਡਵਰਕ ਦਾ ਕੰਮ ਕੀਤਾ ਹੈਗਾ ਪੂਰੇ ਰਨਿੰਗ ਸੂਟ ਤੇ, ਰਨਿੰਗ 5 ਮੀਟਰ। ਮੇਰੀ ਭੈਣਾਂ ਨੂੰ ਬੇਨਤੀ ਇਹੀ ਹੈਗੀ ਹੈ, ਤੁਸੀਂ ਬੈਠੇ ਹੋ ਕੈਨੇਡਾ, ਇਹ ਭਾਈ ਸਲਵਾਰ ਤੇ ਪੌਂਚੇ ਆਣਗੇ, ਸਲਵਾਰ ਤੇ ਪੌਂਚੇ ਨਾਲ ਬਾਹਾਂ ਤੇ ਕਢਾਈ। ਆਪਾਂ ਜੋ ਕਵਾਂਗੇ ਸਾਡੇ ਕੋਲ ਉਹੀ ਨਿਕਲੇਗਾ। ਰਿਟੇਲ ਦੇ ਵਿੱਚ 15,000 ਰੁਪਏ ਓਪਨ ਚੈਲੰਜ ਹੈ, ਆਪਾਂ ਕਿਸੇ ਦਾ ਰੇਟ ਨਹੀਂ ਖਰਾਬ ਕਰਦੇ। ਉਹ 15,000 ਰੁਪਏ ਮਾਤਰ ਹੋਲਸੇਲ ਰੇਟ 5000 ਰੁਪਏ ਰੇਂਜ ਨਾਲ ਦੁਪੱਟਾ ਹੋਏਗਾ ਫੁੱਲ ਪਿਓਰ ਚਨੌਨ ਦਾ। ਬਹੁਤ ਹੀ ਸ਼ਾਨਦਾਰ ਸੂਟ ਇਹ। ਜਿਹੜੀ ਮੇਰੀ ਭੈਣ ਬੈਠੀ ਦੁਬਈ, ਜਿਹੜੀ ਮੇਰੀ ਭੈਣ ਬੈਠੀ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਇਹ ਸਾਰੇ ਸੂਟ 15,000 ਰੁਪਏ, 20,000 ਰੁਪਏ, 25,000 ਰੁਪਏ ਹੁੰਦੇ ਹੋਣਗੇ। ਮਾਤਰ ਤੁਹਾਨੂੰ ਹੋਲਸੇਲ ਰੇਟਾਂ ਵਿੱਚ ਸੈੱਟ ਵਾਈਜ਼ ਰੇਟ ਸਿਰਫ ਸਿਰਫ 5000 ਰੁਪਏ ਰੇਂਜ ਦੇ ਵਿੱਚ। Red colour special, maroon colour special. ਅਗਲਾ ਡਿਜ਼ਾਈਨ ਮੈਂ ਲੈ ਕੇ ਆਇਆ ਬਹੁਤ ਹੀ ਸ਼ਾਨਦਾਰ, ਸਪੈਸ਼ਲੀ ਕਾਂਥਾ ਵਰਕ ਡਿਜ਼ਾਈਨ ਜੇ। ਕਾਂਥਾ ਵਰਕ ਬਹੁਤ ਹੀ ਖੂਬਸੂਰਤ ਡਿਜ਼ਾਈਨ ਜੇ। ਸਾਰਾ ਫਰੰਟ ਤੇ ਬਾਈ ਚੈੱਕ ਕਰ ਰੰਗ ਦੀ ਗ੍ਰੇਸ, ਗੋਲਡਨ ਕਲਰ ਜਿਹੜੇ। ਬਾਕੀ ਰੰਗ ਵੇਖਣੇ ਆ, ਬਾਕੀ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੇ। ਜਿਹੜੇ ਬਾਕੀ ਰੰਗ ਵੇਖਣੇ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ, ਉਹਨੂੰ ਆਪਣੇ ਫੋਨ 'ਚ ਸੇਵ ਕਰ ਲਓ। ਸਾਨੂੰ WhatsApp ਤੇ ਮੈਸੇਜ ਪਾ ਦਿਓ, ਫੋਟੋ ਪਾ ਦਿਓ ਸੂਟ ਦੀ ਖਿੱਚ ਕੇ, ਤੇ ਤੁਹਾਨੂੰ ਬਾਕੀ ਰੰਗ ਸਾਰੇ ਸ਼ੋਅ ਕਰਦੇ ਰਹਿਣਗੇ। ਸਾਰਾ ਫਰੰਟ ਤੇ ਹੈਂਡ ਵਰਕ, ਨਾਲੇ ਬਾਹਾਂ ਤੇ ਕਢਾਈ ਹੋਏਗੀ ਤੇ ਦੁਪੱਟਾ ਹੋਏਗਾ। 2.5 ਮੀਟਰ ਕਵਾਂਗੇ ਦੁਪੱਟਾ 2.5 ਮੀਟਰ। ਮੇਰੀ ਹਾਈਟ ਸਪੋਜ਼ ਕਰ ਲਓ ਤੇ ਦੁਪੱਟੇ ਦੀ ਚੌੜਾਈ ਸਪੋਜ਼ ਕਰ ਲਓ। 2.5 ਮੀਟਰ ਦੁਪੱਟਾ ਫੁੱਲ ਪਿਓਰ ਚਨੌਨ ਦਾ, ਸਾਰੀ ਝਾਲਰ ਲੈਸ ਲੱਗੀ ਹੋਏਗੀ। ਰਿਟੇਲ ਦੇ ਵਿੱਚ 15,000 ਰੁਪਏ ਹੁੰਦਾ ਹੋਏਗਾ। ਸਾਡੇ ਕੋਲ ਸੁਨੀਲ ਕੁਮਾਰ ਐਂਡ ਸੰਸ ਤੇ ਅੰਮ੍ਰਿਤਸਰ ਤੇ ਹੋਲਸੇਲ ਰੇਟ ਸਿਰਫ ਸਿਰਫ 5000 ਰੁਪਏ ਰੇਂਜ 'ਚ। ਗੋਲਡਨ ਰੰਗ ਦੀ ਗ੍ਰੇਸ ਚੈੱਕ ਕਰੋ ਜੀ, ਚੈੱਕ ਕਰੋ ਜੀ, ਫਰੋਜੀ ਰੰਗ ਦੀ ਗ੍ਰੇਸ ਬਹੁਤ ਹੀ ਖੂਬਸੂਰਤ, ਬਹੁਤ ਹੀ ਚੈੱਕ ਕਰੋ ਜੀ। ਚਾਰ ਰੰਗਾਂ ਚਾਰ ਆਏਗਾ। ਵੀਡੀਓ ਛੋਟੀ ਹੋਣ ਕਰਕੇ ਨਾ, ਵੀਡੀਓ ਛੋਟੀ ਹੁੰਦੀ ਹੈ, ਐਸੇ ਕਿ ਆਪਾਂ ਸਿਰਫ ਤੁਹਾਨੂੰ ਮੇਨ ਮੇਨ ਤੁਹਾਨੂੰ ਰੰਗ ਦਿਖਾਉਂਦੇ ਪਏ ਹਾਂ। ਬਹੁਤ ਹੀ ਖੂਬਸੂਰਤ ਫਰੋਜ਼ੀ ਰੰਗ ਦਾ ਸੂਟ ਹੋਏਗਾ। ਸਾਰਾ ਵੀਰੇ ਹੈਂਡਵਰਕ ਕੰਮ ਥੋੜਾ ਦਿਖਾਇਓ, ਥੋੜਾ ਜ਼ੂਮਿੰਗ ਕਰਕੇ ਦਿਖਾਇਓ। ਸਾਰਾ ਹੈਂਡਵਰਕ ਕੰਮ ਕੀਤਾ ਹੋਏਗਾ। ਰਿਟੇਲ ਵਿੱਚ ਅਸੀਂ ਬਾਰ-ਬਾਰ ਰਿਪੀਟ ਕਰਨੇ, 15,000 ਰੁਪਏ ਹੁੰਦਾ ਹੈਗਾ wholesale Sunil Kumar and sons ਤੇ ਮਾਤਰ ਸਿਰਫ 5000 ਦੀ ਰੇਂਜ ਦੇ ਵਿੱਚ ਅੰਮ੍ਰਿਤਸਰ ਸੁਨੀਲ ਕੁਮਾਰ ਐਂਡ ਸੰਸ ਤੇ।